ਮਨ ਰੇ ਛਾਡੋ ਪਰ ਪ੍ਰਗਟ ਹੋਏ ਨਾਚੋ, ਕਿਆ ਮਾਇਆ ਕੇ ਟਾਂਡੇ। ਮਨ ਰੇ ਛਾਡੋ ਪਰ ਪ੍ਰਗਟ ਹੋਏ ਨਾਚੋ, ਕਿਆ ਮਾਇਆ ਕੇ ਟਾਂਡੇ। ਕਿਆ ਮਾਇਆ ਕੇ ਟਾਂਡੇ, ਡਗਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬੌਰਾ, ਡਗਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬੌਰਾ, ਡਗਮਗ ਛਾਡ ਰੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਸਤੀ ਕੇ ਸਾਚੇ ਭਾਂਡੇ, ਡਗਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬੌਰਾ, ਡਗਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬੌਰਾ, ਡਗਮਗ ਛਾਡ ਰੇ। ਅਬ ਤੋ ਜਰੈ ਮਰੈ ਸਿਧ ਪਾਈਐ। ਅਬ ਤੋ ਜਰੈ ਮਰੈ ਸਿਧ ਪਾਈਐ, ਦੀਨੋ ਹਾਥ ਸਦਾ।
ਜਗ ਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬਉਰਾ ਜਗ ਮਗ ਛਾਡ ਰੇ, ਛਾਡ ਰੇ, ਛਾਡ ਰੇ ਮਨ ਬਉਰਾ ਜਗ ਮਗ ਛਾਡ ਰੇ। ਕਾਮ ਕ੍ਰੋਧ ਮਾਇਆ ਕੇ ਦੀਨੇ, ਸਭ ਜਗਤ ਵਿਭੂਤਾ। ਕਾਮ ਕ੍ਰੋਧ ਮਾਇਆ ਕੇ ਦੀਨੇ।
ਇਸ ਦੇਹੀ ਕੋ ਸਿਮਰੇ ਦੇਵ। ਦੇਵਤੇ ਕਿਹੜੇ ਹੁੰਦੇ ਆ? ਜਿਵੇਂ ਆਪਾਂ ਅੱਜ ਵੀ ਸੁਣਦੇ ਆ ਵੀ 33 ਕਰੋੜ ਦੇਵਤੇ ਆ। ਗੁਰਮੁਖੋ, ਉਹਨਾਂ ਦੀ ਭਗਤੀ ਤਾਂ ਇੰਨੀ ਜ਼ਿਆਦਾ ਕੀਤੀ ਹੁੰਦੀ ਆ, ਪਰ ਉਹ ਨਾਮ ਦੇ ਵਿੱਚ ਨਹੀਂ ਸਮਾਏ ਹੁੰਦੇ। ਨਾਮ ਦੇ ਵਿੱਚ ਨਾ ਸਮਾਉਣ ਕਰਕੇ ਉਹ ਵੀ ਇੱਕ ਵਾਰੀ ਮਾਨਸ ਜਾਮਾ ਕਹਿੰਦੇ ਆ ਵੀ ਸਾਨੂੰ ਮਿਲ ਜਾਵੇ, ਕੋਈ ਉਹੋ ਜਿਹੀ ਮਾਂ ਦੀ ਕੁੱਖ ਮਿਲ ਜਾਵੇ ਜਿਹੜੀ ਮਾਂ ਆਪ ਭਗਤੀ ਕਰਦੀ ਹੋਵੇ, ਉਸ ਮਾਂ ਦੀ ਕੁੱਖ ਦੇ ਵਿੱਚੋਂ ਜਨਮ ਲੈ ਕੇ ਅਸੀਂ ਵੀ ਆਪਣਾ ਰਹਿੰਦਾ ਸਫ਼ਰ ਪੂਰਾ ਕਰ ਲਈਏ। ਪਰ ਹੁਣ ਗੁਰਮੁਖੋ, ਮਾਂ ਦੀ ਕੁੱਖ ਤਾਂ ਮਿਲ ਗਈ ਆ, ਪਰ ਮਾਲਕ ਦੀ ਇੱਕ ਖੇਡ ਇੰਨੀ ਨਿਰਾਲੀ ਆ ਕਿ ਜਿਹੜਾ ਵੀ ਜੀਵ ਸੰਸਾਰ ਤੇ ਆਉਂਦਾ ਹੈ, ਉਹਨੂੰ ਉਹਦਾ ਪਿਛੋਕੜ ਭੁਲਾਇਆ ਜਾਂਦਾ। ਕੋਈ ਵੀ ਜੀਵ ਇਹ ਦੱਸ ਨਹੀਂ ਸਕਦਾ ਵੀ ਮੈਂ ਪਿੱਛੇ ਕਿਹੜੀਆਂ ਜੂਨੀਆਂ ਵਿੱਚੋਂ ਦੀ ਹੁੰਦਾ ਹੋਇਆ ਇਸ ਮਾਨਸ ਦੇ ਵਿੱਚ ਮਾਨਸ ਜਾਮੇ ਦੇ ਵਿੱਚ ਆਇਆ। ਸੋ ਗੁਰਮੁਖ, ਹੁਣ ਦੇਵਤੇ ਵੀ ਕਹਿੰਦੇ ਆ ਵੀ ਸਾਨੂੰ ਮਾਨਸ ਜਾਮਾ ਮਿਲ ਜਾਵੇ, ਪਰ ਇੱਕ ਮਾਨਸ ਜਾਮੇ ਦੇ ਵਿੱਚ ਆ ਕੇ ਵੀ ਭਗਤੀ ਵੱਲੀ ਨੂੰ ਨਹੀਂ ਹੁੰਦੇ। ਕੀ ਕਹਿੰਦੇ ਕਿ ਇਹ ਤਾਂ ਵਿਹਲਿਆਂ ਦਾ ਕੰਮ ਆ। ਨਹੀਂ ਗੁਰਮੁਖੋ, ਗੁਰਬਾਣੀ ਦੇ ਆਧਾਰ ਤੇ ਹਰ ਇੱਕ ਮਨ ਨੇ ਭਗਤੀ ਕਰਨੀ ਆ। ਪਾਤਸ਼ਾਹ ਦੱਸਦੇ ਆ, ਕਹਿੰਦੇ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਕਹਿੰਦੇ ਉਹ ਸਰੀਰ ਜਦੋਂ ਮਿਲ ਗਿਆ ਨਾ ਮਾਨਸ ਜਾਮਾ, ਫਿਰ ਉਹ ਹਰੀ ਪਰਮਾਤਮਾ ਦੀ ਸੇਵਾ ਦੇ ਵਿੱਚ ਲਗਨ ਹੁੰਦੀ ਆ ਉਹਦੀ। ਆਪਾਂ ਕਹਿੰਦੇ ਆ ਨਾ, ਇਹ ਸੰਗਤ ਦੇ ਵਿੱਚ ਉਹ ਜੀਵ ਆ ਕੇ ਬੈਠਦੇ ਆ ਜਿਹੜੇ ਪਿੱਛੋਂ ਦੇਵ ਲੋਕ ਦੇ ਵਿੱਚੋਂ ਆਏ ਹੋਏ ਆ। ਜਿਵੇਂ ਅੱਜ ਕੱਲ੍ਹ ਹੁਣ ਛੋਟੇ ਬੱਚੇ ਆਪਾਂ ਦੇਖਦੇ ਆ ਕਿੰਨਾ ਸਿਮਰਨ ਕਰਦੇ ਆ, ਕਿਉਂਕਿ ਭਾਈ ਸਾਹਿਬ ਦੀ ਸੰਗਤ ਦੇ ਵਿੱਚ ਵੀ ਇਹ ਚੀਜ਼ਾਂ ਸਾਰੀਆਂ ਸਾਨੂੰ ਦੇਖਣ ਨੂੰ ਮਿਲੀਆਂ।
ਕਿਉਂਕਿ ਬੱਚਿਆਂ ਦੇ ਮਨ ਨਿਰਮਲ ਹੁੰਦੇ ਆ, ਸ਼ੁੱਧ ਹੁੰਦੇ ਆ, ਸਾਫ਼ ਹੁੰਦੇ ਆ। ਆਪਣੇ ਮਨਾਂ ਨੂੰ ਵਿਚਾਰਾਂ ਦੀਆਂ ਮੈਲਾਂ ਲੱਗੀਆਂ ਹੁੰਦੀਆਂ, ਮੈਲ ਲੱਗੀ ਹੁੰਦੀ ਆ, ਤੇ ਆਪਾਂ ਨੂੰ ਕਿੰਨਾ ਸਿਮਰਨ ਕਰਨਾ ਪੈਂਦਾ। ਹੁਣ ਬੱਚਾ ਜਿਹੜਾ ਹੈਗਾ, ਜੇ ਉਹਨੇ 5 ਮਿੰਟ ਸਿਮਰਨ ਕੀਤਾ ਤਾਂ ਉਹਦਾ ਘੰਟੇ ਵਰਗਾ ਹੈ, ਤੇ ਆਪਾਂ ਜੇ ਘੰਟਾ ਸਿਮਰਨ ਕੀਤਾ ਤੇ ਆਪਣੇ 5 ਮਿੰਟਾਂ ਵਰਗੇ ਆ। ਕਿਉਂਕਿ ਗੁਰਮੁਖੋ ਜਿਉਂ-ਜਿਉਂ ਇਹ ਉਮਰ ਵੱਧਦੀ ਜਾਊਗੀ, ਤਿਉਂ-ਤਿਉਂ ਸਾਡੇ ਵਿਚਾਰ ਵੱਧਦੇ ਜਾਣਗੇ। ਆਪਾਂ ਦੇਖਦੇ ਹਾਂ ਨਾ, ਜਿੰਨੀ ਵੀ ਵੱਡੀ ਉਮਰ ਦੇ ਹੋਣਗੇ ਬਜ਼ੁਰਗ ਆਪਣੇ ਘਰਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਮੈਂ ਮੇਰੀ ਨਹੀਂ ਜਾਂਦੀ ਹੈਗੀ। ਉਹਨਾਂ ਦੇ ਵਿਚਾਰ ਹੀ ਇੰਨੇ ਜ਼ਿਆਦਾ, ਅਸੀਂ ਪਿੱਛੇ ਐਂ ਕੀਤਾ, ਅਸੀਂ ਐਂ ਬਣਾਇਆ, ਅਸੀਂ ਆਹ ਕੀਤਾ, ਇੰਨਾ ਮੈਂ ਮੇਰੀ ਦੇ ਵਿੱਚ ਉਹਨਾਂ ਦਾ ਜੀਵਨ ਖੱਚਤ ਹੋਇਆ ਪਿਆ ਵਾ। ਇਸ ਦੇਹੀ ਕੋ ਸਿਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ ਭਜੋ ਗੋਬਿੰਦ ਭੂਲ ਮਤ ਜਾਣਾ। ਪਾਤਸ਼ਾਹ ਕਹਿੰਦੇ ਕਿਤੇ ਭੁੱਲ ਨਾ ਜਾਇਓ, ਤੁਸੀਂ ਭਜਨ ਬੰਦਗੀ ਦੇ ਵਿੱਚ, ਉਹ ਗੋਬਿੰਦ ਦੀ ਭਜਨ ਬੰਦਗੀ ਦੇ ਵਿੱਚ ਆਪਣੇ ਆਪ ਦੀ ਸੁਰਤੀ ਜੋੜ ਲਓ। ਭਜੋ ਗੋਬਿੰਦ ਭੂਲ ਮਤ ਜਾਣਾ, ਮਾਨਸ ਜਨਮ ਕਾ ਇਹੀ ਲਾਹਾ। ਸਮਝ ਆਈ ਨਾ? ਆਪਾਂ ਨੂੰ ਸਮਝਾਇਆ ਗਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਹੁਣ ਕੀਰਤਨ ਕਰਨ ਵਾਲੇ ਕੀਰਤਨ ਕਰੀ ਜਾਂਦੇ ਆ, ਫਿਰ ਪਾਠੀ ਸਿੰਘ ਇਹਨੂੰ ਪੜ੍ਹੀ ਜਾਂਦੇ ਆ, ਮਗਰ ਆਪਾਂ ਬੋਲ ਬੋਲ ਕੇ ਪੜ੍ਹੀ ਜਾਂਦੇ ਆ, ਜਿੰਨਾ ਕੁ ਆਪਣੀ ਗੁਰਬਾਣੀ ਯਾਦ ਆ ਜਾਂ ਆਪਣੇ ਕੀਰਤਨ ਯਾਦ ਆ। ਪਰ ਗੁਰਮੁਖੋ ਆਪਾਂ ਇਹਨਾਂ ਬਚਨਾਂ ਨੂੰ ਜਾਂ ਇਹਨਾਂ ਸ਼ਬਦਾਂ ਨੂੰ ਕਿਤੇ ਵਿਚਾਰਿਆ ਨਹੀਂ ਡੂੰਘਾਈ ਦੇ ਵਿੱਚ ਜਾ ਕੇ। ਕਿਉਂ ਨਹੀਂ ਵਿਚਾਰਿਆ? ਕਿਉਂਕਿ ਅਸੀਂ ਜੀਵੇ ਨੂੰ ਪੜ੍ਹਨ ਤੱਕ ਹੀ ਸੀਮਤ ਰਹਿ ਗਏ ਵੀ ਅਸੀਂ ਪੜ੍ਹਨਾ ਵਾ। ਮਹਾਰਾਜ ਕਹਿੰਦੇ ਨਾ, ਕਿਆ ਪੜ੍ਹੀਏ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਆ ਸੋਈ। ਕਹਿੰਦੇ ਹੁਣ ਪੜ੍ਹ ਸੁਣ ਕੇ ਤਾਂ ਕੁਛ ਨਹੀਂ ਬਣਨਾ ਹੈਗਾ, ਜਿੰਨੀ ਦੇਰ ਆਪਾਂ ਸਹਿਜ ਦੇ ਵਿੱਚ ਜਾ ਕੇ ਉਹਨੂੰ ਮਿਲਦੇ ਨਹੀਂ ਹੈਗੇ। ਹੁਣ ਗੁਰੂ ਨਾਨਕ ਦੇਵ ਜੀ ਦੇ ਘਰ ਨੇ ਉਹ ਗੁਪਤ ਬਾਣੀ ਪ੍ਰਗਟ ਕੀਤੀ। ਗੁਪਤਾ ਨਾਮ ਵਰਤੇ ਵਿੱਚ ਕਲਯੁਗ। ਕਿੱਥੇ ਵਰਤਿਆ, ਕਦੋਂ ਵਰਤਿਆ? ਕਲਯੁਗ ਦੇ ਵਿੱਚ। ਘਟ ਘਟ ਹਰ ਭਰਪੂਰ ਰਿਹਾ। ਘਟ ਘਟ ਕਿਹਨੂੰ ਕਿਹਾ? ਆਪਣੇ ਸਰੀਰਾਂ ਨੂੰ। ਵੀ ਸਾਰੇ ਸਰੀਰਾਂ ਦੇ ਵਿੱਚ ਉਹ ਨੱਕੋ ਨੱਕ ਭਰਿਆ ਪਿਆ ਵਾ। ਨਾਮ ਰਤਨ ਤਿਨ ਕੇ ਹਿਰਦੇ ਪ੍ਰਗਟਿਆ, ਜੋ ਗੁਰ ਸ਼ਰਨਾਈ ਭਜ ਗਿਆ। ਕਹਿੰਦੇ ਨਾਮ ਦਾ ਖਜ਼ਾਨਾ ਉਹਨਾਂ ਹਿਰਦਿਆਂ ਦੇ ਵਿੱਚ ਪ੍ਰਗਟ ਹੋ ਗਿਆ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ। ਮਹਾਰਾਜ ਦੱਸਦੇ ਆ ਨਾ।